ਫਰੀਦਾ ਕੋਠੇ ਧੁਕਣ ਕੇਤੜਾ ਪਿਰ ਨੀਂਦੜੀ ਨਿਵਾਰ, ਜੋ ਦੇਹ ਲੱਦੇ ਗਾਣਵੇ ਗਏ ਬਿਲਾੜ ਬਿਲਾੜ।
ਕੋਠੇ ਧੁੱਕਣ ਕੇਤੜਾ ਉਹ ਫਿਰ ਨਿੰਦੜੀ ਨਵਾਰ।
ਪਿਰ ਨੀਂਦੜੀ ਨਿਵਾਰ।
ਇਹ ਜਿਹੜੀ ਨਿੰਦੜੀ ਹੈ ਨਾ, ਜੇ ਇਹ ਸੁਪਨਾ ਬੰਦ ਹੋਵੇ ਤਾਂ ਇਹ ਕੋਠੇ ਤੇ ਨਾ ਚੜੇ। ਇਹ ਸਿੱਧਾ ਜਾਵੇ ਕੋਠੇ ਚੜ ਜਾਂਦਾ, ਅੰਦਰ ਉੱਠਦੀ ਸਾਰੇ, ਅੰਦਰ ਨਹੀਂ ਰਹਿੰਦਾ। ਇਹ ਪੌੜੀਆਂ ਤੇ ਸੁੱਤਾ ਹੁੰਦਾ, ਬਾਹਰ ਹੁੰਦੀਆਂ ਨਾ ਪੌੜੀਆਂ, ਜਾਂ ਸੌਂਦਾ ਤੇ ਪੌੜੀਆਂ ਕੋਲ ਪਾ ਦਿੰਦੇ ਨੇ, ਗੇਟ ਤਾਂ ਖੁੱਲਦਾ ਨਹੀਂ ਅੰਦਰ। ਮੈਂ ਜਾਗਦੀ ਸਾਰ ਫੇਰ ਕੋਠੇ ਚੜ ਜਾਂਦਾ, ਕੋਠੇ ਤੋਂ ਹੀ ਆਉਂਦਾ, ਦਰਾਂ ਮੂਹਰੇ ਸੌਂ ਜਾਂਦਾ, ਜਾਗਦੀ ਸਾਰ ਕੋਠੇ ਤੇ ਚੜ ਜਾਂਦਾ।
ਜਦੀ Brain ਚ
ਜਦੇ Brain ਚ
ਫਿਰ
ਕੋਠੇ ਧੁੱਕਣ ਕੇਤੜਾ, ਇਹ ਤਾਂ ਬਹੁਤ ਚਿਰ ਹੋ ਗਈ, ਜਿੱਦਾਂ ਦਾ ਜੰਮਿਆ ਕੋਠੇ ਤੇ ਹੀ ਰਿਹਾ, ਥੱਲੇ ਤਾਂ ਆਇਆ ਹੀ ਨਹੀਂ।
ਕੇਤੜਾ ਪਿਰ ਨੀਂਦੜੀ,
ਕਿਉਂ ਸੁੱਤਾ ਜਾਂ ਜਾਗਦਾ ਫਿਰ ਕੋਠੇ ਤੇ? ਅੰਦਰ ਦਾ ਨਹੀਂ ਪਤਾ ਅੰਦਰ ਕੀ, ਅੰਦਰ ਵੜਿਆ ਹੋਵੇ ਤਾਂ ਪਤਾ ਹੋਵੇ। ਫਿਰ ਨੀਂਦੜੀ ਨਿਵਾਰ ਕਹਿੰਦਾ ਮੇਰੀ ਜਿਹੜਾ ਨੀਂਦ ਜਿਹੜੀ ਹੈ ਜੇ ਖੁੱਲੇ ਤਾਂ ਸੁਪਨਾ ਕੱਟੇ ਤਾਂ ਪਤਾ ਲੱਗੇ। ਗੇਟ ਕਿਤੇ, ਗੇਟ ਦਾ ਤਾਂ ਧਿਆਨ ਹੀ ਨਹੀਂ ਦਿੰਦਾ, ਪੌੜੀ ਦਾ ਤਾਂ ਪਤਾ ਵੀ ਖੁੱਲੀ ਹੈ, ਗੇਟ ਇਹ ਜਿਹਾ ਉਹਦਾ ਪਤਾ ਨਹੀਂ ਲੱਗਦਾ ਇਹ ਤੇ ਗੇਟ ਹੈ। ਗੇਟ ਕਦੇ ਦੇਖਿਆ ਹੀ ਨਹੀਂ ਇਹਨੇ, ਇਹਨੂੰ ਕੀ ਪਤਾ ਗੇਟ ਕੀ ਹੁੰਦਾ।
ਪਿਰ ਨੀਂਦੜੀ ਨਿਵਾਰ।
ਕੋਠੇ ਤੁੱਕੜ ਕੇ ਮੈਂ ਤਾਂ ਹਰ ਵਾਰ ਕੋਠੇ ਤੇ ਹੀ ਜਾਂਦਾ ਜਾਗਦੀ ਸਾਰੇ। ਜਦ ਸੁਪਨਾ ਚੱਲਦਾ ਕੋਠੇ ਤੇ, ਜਾਂ ਸੁਪਨਾ ਬੰਦ ਹੁੰਦਾ ਤਾਂ ਚੁੱਪ।
ਚੁੱਪ ਥੱਲੇ।
ਓਨਾ ਚਿਰ ਸੁਪਨਾ ਹੀ ਬੰਦ ਹੁੰਦਾ ਜਿੰਨਾ ਚਿਰ ਆਪਾਂ ਨੀਂਦ ਆਉਂਦੀ ਹੈ। ਇਹ ਜ਼ਿੰਦਗੀ ਦਾ ਸੁਪਨਾ ਹੀ ਬੰਦ ਹੁੰਦਾ ਓਨਾ ਚਿਰ ਜਦ ਨੀਂਦ ਆਉਂਦੀ ਹੈ। ਜਦ ਸੁਪਨਾ ਸ਼ੁਰੂ ਹੋਇਆ ਫਿਰ ਕੋਠੇ ਤੇ।
ਧੁੱਕਣ ਕੇਤੜਾ,
ਕੋ ਪਤੰਗ ਪਤੰਗ ਕੋਠੇ ਦੀ ਡੋਰਾਂ ਪਈਆਂ ਨੇ ਇਹਦੀਆਂ ਨਾ, ਜਿਹੜੇ ਪਤੰਗ ਚੜਾਉਂਦਾ ਹਵਾ ਚ ਉੱਡਦਾ ਉਹ ਡੋਰਾਂ ਕੋਠੇ ਤੇ ਹੀ ਨੇ, ਕੋਠੇ ਤੇ ਹੀ ਦੇਖਦਾ ਲੋਕਾਂ ਦੇ ਪਤੰਗ ਕੱਟਦਾ, ਸਾਰਾ ਦਿਨ ਕੋਠੇ ਤੇ ਹੀ ਚੱਲਦੇ ਨੇ ਸਾਰੇ। ਉਹਦੇ ਕੋਠੇ ਤੇ ਰਹਿਣ ਵਾਲੇ ਨੇ ਨਾ ਖੇਡ, ਉਹਨਾਂ ਤੇ ਉਹੀ ਹੈ ਨਾ ਇਹਦੀ ਸੁਸਾਇਟੀ ਉਹੀ ਹੈ। ਉੱਥੇ ਕੋਈ ਡੀਜੇ ਲਾਇਆ, ਕਹਿੰਦਾ ਕੁਛ ਲਾਇਆ, ਕਹਿੰਦਾ ਢੋਲ ਵੱਜਦਾ ਕੋਠੇ ਤੇ ਸਾਰੇ। ਉਹੀ ਉੱਥੇ ਕੰਪੀਟੀਸ਼ਨ ਆ, ਮੇਰਾ ਪਤੰਗ ਉੱਚਾ, ਤੇਰਾ ਪਤੰਗ ਨੀਵਾਂ, ਮੈਂ ਤੇਰੀ ਡੋਰ ਕੱਟਤੀ, ਆਹੀ ਕੁਛ ਹੈ ਉੱਥੇ।
ਕੋਠੇ ਮੰਡੋ ਮਾੜੀਆਂ ਵਾਲੀ ਹੈ।
ਕੋਠੇ ਤੇ ਹੀ ਚੜੂ,
ਉਹ ਸਾਰਿਆਂ ਤੇ।
ਘਰ ਨਹੀਂ ਆਇਆ, ਕੋਠਾ ਆਇਆ ਹੋਇਆ।
ਹੂੰ।
ਕੋਠਾ ਦੀ ਛੱਤ ਉਤਲੀ ਜਗ੍ਹਾ ਨੂੰ ਕਹਿੰਦੇ।
ਕੋਠੇ ਧੁੱਕਣ ਕੇਤੜਾ,
ਹਾਂਜੀ, ਕੋਠੇ ਉੱਤੇ ਗਏ।
ਕੋਠੇ ਧੁੱਕਣ ਕੇਤੜਾ
ਧੁੱਕਣ ਕੇਤੜਾ,
ਕੋਠੇ ਤੇ ਭੱਜ ਜਾਂਦਾ ਮੈਂ,
ਧੁੱਕਣ ਭੱਜਾ
ਕੋਠੇ ਤੇ ਚੜਿਆ ਰਹਿੰਦਾ, ਭੱਜ ਜਾਂਦਾ।
ਭੱਜ
ਹਾਂ।
ਪਿਰ ਨੀਂਦੜੀ ਨਿਵਾਰ।
ਕੋਠੇ ਤੇ ਸੌਂਦਾ ਨਹੀਂ ਹੈਗਾ, ਸੌਂਦਾ ਥੱਲੇ ਆ ਕੇ।
ਥੱਲੇ ਆ।
ਸੌਂਦਾ ਨਹੀਂ ਕੋਠੇ ਤੇ, ਕੋਠੇ ਦਾ ਮੀਂਹ ਪੈ ਜਾਊਗਾ, ਸੌਂਦਾ ਥੱਲੇ ਆ ਕੇ ਹੈ।
ਫਿਰ ਨੀਂਦੜੀ ਨਿਵਾਰ ਕਹਿੰਦਾ ਹੁਣ ਮੇਰੀ ਅੱਖ ਵੀ ਖੋਲ ਥੋੜਾ ਜਿਹਾ, ਜੇ ਨੀਂਦ ਮੇਰੀ ਟੁੱਟ ਜਾਵੇ ਤਾਂ ਮੈਂ
ਤਾਂ ਕੋਠੇ ਤੇ ਨਾ ਚੜ੍ਹਾਂ।
ਕੋਠੇ ਜਾਣਾ ਬੰਦ ਹੋ ਜਾਵੇ।
ਫਿਰ ਮੈਂ ਕੋਠੇ ਤੇ ਨਾ ਚੜ੍ਹਾਂ, ਫਿਰ ਮੈਂ ਥੱਲੇ ਦੇ ਥੱਲੇ ਬਹੁਤ ਕੁਛ ਆ, ਇਹਦਾ ਤਾਂ ਪਤਾ ਹੀ ਨਹੀਂ ਲੱਗਿਆ। ਥੱਲੇ ਵਾਲਾ ਤਾਂ ਨਜ਼ਾਰੇ ਨਹੀਂ ਦੇਖਿਆ ਆਪਾਂ। ਉਹ ਬਰਾਂਡੇ 'ਚ ਕੁਰਸੀਆਂ ਪਈਆਂ, ਧਿਆਨ ਨਹੀਂ ਦਿੰਦਾ, ਮੂੰਹ ਉਧਰ ਨੂੰ ਹੈ, ਉੱਠਦੀ ਸਾਰੇ ਚੜ੍ਹ ਜਾਂਦਾ ਪੌੜੀ, ਆਹ ਘਰ ਘਰ ਉਹ ਅੱਗ ਕੋਠੇ ਹੀ ਚੜ੍ਹਦਾ,
ਕੋਠੇ ਚੜ੍ਹ ਕੇ ਦੇਖਿਆ ਘਰ ਘਰ ਇਹ ਹਾਲ।
ਕੋਠੇ ਚੜ੍ਹ ਗਏ।
ਸਾਰੇ ਘਰਾਂ 'ਚ ਅੱਗ ਦੇਖਦਾ। ਹਾਂਜੀ,
ਜੋ ਦੇਹ ਲੱਦੇ ਗਾਣਵੇ ਗਏ ਬਿਲਾੜ ਬਿਲਾੜ,
ਇਹ ਗਿਣਵੇਂ ਦਿਨ ਸੀਗੇ, ਉਹ ਇਸੇ ਕੰਮ ਚਲੇ ਗਏ, ਬਲਾੜ ਬਲਾੜ ਇਸੇ ਕੰਮ ਚਲੇ ਗਏ।
ਗਏ ਬਿਲਾੜ ਬਿਲਾੜ।
ਕਰਲਾਂਦੇ ਕਲਾਂਦੇ
ਇਸੇ ਕੰਪਨੀ 'ਚ ਲੰਘੇ, ਚੜਿਆ ਕੋਠੇ ਤੇ, ਤੇ ਪਤੰਗਬਾਜੀ ਦੇ ਪਤੰਗਬਾਜੀ, ਬਸ
ਕਰਲਾਂਦੇ ਦੇ ਲੱਗੇ।
ਰੋਜ਼ ਇਹੀ ਕੁਝ ਕਰਦਾ ਰਿਹਾ। ਉਹ ਤੁਹਾਡੇ ਪਿਆ ਬਾਂਹ ਟੁੱਟ ਗਈ, ਕਿਸੇ ਦੀ ਲੱਤ ਟੁੱਟ ਗਈ, ਪਰ ਚੜੂ ਫਿਰ ਕੋਠੇ ਤੇ ਹੀ, ਅੜਦਾ ਹੈ ਨਹੀਂ।
ਹੂੰ।
ਹਾਂ।